ਜਿੰਨੇ ਵੀ ਲੁਧਿਆਣੇ ਵਾਰਡ ਦੇ ਸਾਡੇ ਐਮਸੀ ਨੇ, ਇੱਥੇ ਖੜੇ ਹੋਣਗੇ ਬਹੁਤ ਸਾਰੇ, ਮੈਂ ਉਹਨਾਂ ਲਈ ਅਪੀਲ ਕਰਨ ਆਇਆ। ਸਾਰੇ ਵਾਰਡਾਂ 'ਚ, ਕੱਲੇ ਕੱਲੇ ਵਾਰਡ 'ਚ ਮੈਥੋਂ ਜਾਇਆ ਨਹੀਂ ਜਾਣਾ, ਪਰ ਅੱਜ ਇੱਕ ਸਾਂਝੀ ਅਪੀਲ ਇੱਥੋਂ ਮੈਂ ਕਰਨ ਆਇਆ ਕਿ ਜਿੱਥੇ ਵੀ ਤੁਹਾਨੂੰ ਮਸ਼ੀਨ ਦੇ ਵਿੱਚ ਝਾੜੂ ਦਾ ਚੋਣ ਨਿਸ਼ਾਨ ਪਹਿਲੇ ਨੰਬਰ ਤੇ, ਕਿਤੇ ਦੂਜੇ ਨੰਬਰ ਤੇ, ਕਿਤੇ ਤੀਜੇ ਨੰਬਰ ਤੇ ਵੀ ਹੋ ਸਕਦਾ ਮਿਲੇ, ਤੇ ਉਹਨੂੰ ਉਸ ਬਟਨ ਨੂੰ ਦੱਬ ਕੇ ਲੁਧਿਆਣੇ ਦੇ ਵਿੱਚ ਆਪਣੀ ਸਰਕਾਰ ਬਣਾਓ, ਲੋਕਲ ਗਵਰਨਮੈਂਟ ਬਣਾਓ, ਤਾਂ ਕਿ ਤੁਹਾਡੇ ਚੁਣੇ ਹੋਏ ਨੁਮਾਇੰਦੇ ਤੁਹਾਡੀਆਂ ਸਮੱਸਿਆਵਾਂ, ਭਾਵੇਂ ਉਹ ਸੀਵਰੇਜ ਦੀਆਂ, ਭਾਵੇਂ ਉਹ ਲਾਈਟਾਂ ਦੀਆਂ, ਭਾਵੇਂ ਉਹ ਪਾਰਕਾਂ ਦੀਆਂ, ਭਾਵੇਂ ਉਹ ਗੰਦਗੀ ਦੀਆਂ, ਭਾਵੇਂ ਪੀਣ ਵਾਲੇ ਪਾਣੀ ਦੀਆਂ ਹੋਣ, ਉਹ ਪੰਜਾਬ ਸਰਕਾਰ ਕੋਲੇ ਲੈ ਕੇ ਆਉਣ। ਪੰਜਾਬ ਸਰਕਾਰ ਉਹਨਾਂ ਨੂੰ ਕਹੇ ਮਤਾ ਪਾਸ ਕਰਕੇ ਦਿਓ ਤੇ ਆਪਾਂ ਕੰਮ ਕਰੀਏ। ਤਾਂ ਸ਼ਹਿਰ ਜਿਹੜਾ ludhiana ਮੈਨਚੈਸਟਰ ਜਿਹਨੂੰ ਕਿਹਾ ਜਾਂਦਾ, ਪੰਜਾਬ ਦਾ ਦਿਲ ਕਿਹਾ ਜਾਂਦਾ, ਇਹਨੂੰ ਦੁਬਾਰਾ ਆਪਾਂ ਉਸੇ ਰੁਤਬੇ ਤੇ ਲੈ ਕੇ ਜਾ ਸਕਦੇ ਹਾਂ, ਉਵੇਂ ਜਿਵੇਂ ਚਮਕਾ ਸਕਦੇ ਹਾਂ। ਪਰ ਇਹ ਪਹਿਲਾਂ ਜਿਹੜੀ ਕਾਰਪੋਰੇਸ਼ਨ ਸੀ ਮਤਾ ਹੀ ਨਹੀਂ ਪਾਸ ਕਰਦੇ ਸੀ, ਕਹਿੰਦੇ ਕਿਤੇ ਸਰਕਾਰ ਦੀ ਚੜ੍ਹਾਈ ਨਾ ਹੋ ਜੇ, ਵੀ ਸਰਕਾਰ ਨੇ ਪੈਸੇ, ਚੜ੍ਹਾਈ ਕਾਹਦੀ, ਲੋਕਾਂ ਦਾ ਪੈਸਾ ਹੈ ਜੀ, ਚਾਹੇ muncipal corporation 'ਚ ਹੈ, ਚਾਹੇ ਪੰਜਾਬ ਸਰਕਾਰ ਕੋਲੇ ਹੈ, ਲੋਕਾਂ ਦਾ ਪੈਸਾ ਹੈ, ਟੈਕਸ ਦਾ ਪੈਸਾ ਹੈ। ਸੋ ਟੈਕਸ ਦਾ ਪੈਸਾ, ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣ 'ਚ ਕਾਹਦੀ ਚੜ੍ਹਾਈ, ਕਾਹਦੀ ਉਤਰਾਈ। ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਕੱਲ ਅਸੀਂ ਅੰਮ੍ਰਿਤਸਰ, ਫਗਵਾੜਾ, ਜਲੰਧਰ ਗਏ ਆ, ਪੂਰਾ ਸਫਾਇਆ ਹੀ ਹੋਇਆ ਪਿਆ। ਲੋਕ ਕਹਿੰਦੇ ਸਾਡਾ ਖਹਿੜਾ ਛਡਾ ਦਿਓ ਇਹਨਾਂ ਤੋਂ ਬਸ। ਮੈਂ ਕਿਹਾ ਮੈਂ ਨਹੀਂ ਛਡਾਉਣਾ ਖਹਿੜਾ, ਤੁਸੀਂ ਹੀ ਛਡਾਉਣਾ ਬਟਨ ਦੱਬ ਕੇ। ਸੋ ਜਦੋਂ ਸਰਕਾਰਾਂ ਦੋਨੇ, ਲੁਧਿਆਣੇ 'ਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੋ ਗਈ, muncipal corporation 'ਚ ਮੇਅਰ ਆਪਣਾ ਬਣ ਗਿਆ, ਪੰਜਾਬ ਦੇ ਵਿੱਚ ਵੀ ਸਰਕਾਰ ਆਪਣੀ ਹੈ, ਫਿਰ ਕੋਈ ਕਮੀ ਨਹੀਂ ਰਹਿਣੀ। ਫਿਰ ਜੇ ਕੋਈ ਕਮੀ ਰਹਿ ਜੇ, ਫਿਰ ਅਸੀਂ ਜ਼ਿੰਮੇਵਾਰ ਹੋਵਾਂਗੇ। ਫਿਰ ਅਸੀਂ ਅਗਲੀ ਵਾਰ ਕਿਹੜੇ ਮੂੰਹ ਨਾਲ ਤੁਹਾਡੇ ਕੋਲੇ ਆਵਾਂਗੇ ਫਿਰ ਅਗਲੀ ਵਾਰ ਜੇ ਅਸੀਂ ਕਮੀ ਛੱਡਤੀ। ਇਹ ਜ਼ਿੰਮੇਵਾਰੀ ਸਾਡੀ ਹੈ। ਸਾਡੇ ਐਮਐਲਏ ਸਾਹਿਬਾਨ ਬੈਠੇ ਆ ਸਾਰੇ, ਗੋਗੀ ਜੀ ਬੈਠੇ ਆ, ਸਾਡੇ ਸਾਹਨੇਵਾਲ ਤੋਂ, ਖੰਨੇ ਤੋਂ, ਸਾਡੇ ਰਾਏਕੋਟ ਤੋਂ ਸਾਰੇ ਐਮਐਲਏ ਸਾਹਿਬਾਨ ਬੈਠੇ ਆ। ਅਸੀਂ ਜੀ ਇਧਰੋਂ ਆਤਮਨਗਰ ਵਾਲੇ ਵੀ ਬੈਠੇ ਆ, ਸਾਰੇ ਖੜੇ ਆ। ਵਾਹ, ਜਿੰਦਾਬਾਦ, ਜਿੰਦਾਬਾਦ। ਮਾਵਾਂ, ਭੈਣਾਂ, ਨਾਰੀ ਸ਼ਕਤੀ ਉਹ ਵੀ ਪਹੁੰਚੇ ਹੋਏ ਨੇ ਔਰ ਇੰਨਾ ਵਧੀਆ, ਇੰਨਾ ਸਤਿਕਾਰ ਦੇ ਰਹੇ ਹੋ। ਜਦੋਂ ਮਾਵਾਂ ਦੀਆਂ, ਮਾਵਾਂ ਦਾ ਆਸ਼ੀਰਵਾਦ ਤੇ ਭੈਣਾਂ ਦੀਆਂ ਦੁਆਵਾਂ ਨਾਲ ਆ ਜਾਣ, ਦੁਨੀਆ ਦਾ ਕੋਈ ਮੈਦਾਨ ਇਹੋ ਜਿਹਾ ਨਹੀਂ ਜਿਹੜਾ ਤੁਸੀਂ ਫਤਿਹ ਨਾ ਕਰ ਸਕੋ।